ਭਾਈ ਖੋਲ ਜੋ ਸਾਰੇ ਹੁਣ, ਭਾਈ ਖੋਲ ਜੋ।
ਅੱਜ ਪ- ਆਏ ਹੋ, ਨੋਮੀਨੇਸ਼ਨ ਫਾਰਮ ਭਰਨ ਆਏ ਹੋ ਤੇ ਇਲੈਕਸ਼ਨ ਦੀਆਂ ਬਿਲਕੁਲ ਤਿਆਰੀਆਂ ਨੇ, ਕੀ ਕਹਿਣਾ ਚਾਹੋਗੇ?
ਇਹੀ ਚਾਹੁੰਦਾ ਜੀ, ਮੈਂ ਜਨਤਾ ਤੋਂ ਸਪੋਰਟ ਚਾਹੁੰਦਾ ਹਾਂ ਕਿ ਜਨਤਾ ਜਿਹੜੇ ਕੰਮ ਅੱਜ ਤੱਕ ਇਹ ਜਿਹੜੇ ਹੱਥ ਜੋੜ ਜੋੜ ਕੇ ਫਰਿਆਦਾਂ ਕਰ ਰਹੇ ਨੇ, ਇਹ ਪਹਿਲਾਂ ਵੀ ਸਰਕਾਰਾਂ 'ਚ ਰਹੇ ਆ, ਅੱਜ ਕੀ ਜ਼ਰੂਰਤ ਪੈ ਗਈ ਇਹਨਾਂ ਨੂੰ ਹੱਥ ਜੋੜ ਜੋੜ ਕੇ ਮਿੰਨਤਾਂ ਕਰਨ ਦੀ? ਅਤੇ ਕਿਤੇ ਕਹਿ ਰਹੇ ਆ ਵੀ ਮਾਣ ਅਤੇ ਸਤਿਕਾਰ, ਇਹ ਮਾਣ ਸਤਿਕਾਰ ਜੇ ਇਹਨਾਂ ਨੇ ਖੋਇਆ ਨਾ ਹੁੰਦਾ ਤਾਂ ਅੱਜ ਇਹਨਾਂ ਨੂੰ ਬੋਰਡਾਂ 'ਤੇ ਕਰੋੜਾਂ ਰੁਪਇਆਂ ਦੇ 'ਤੇ ਲਾ ਲਾ ਕੇ ਕਿਉਂ ਦੱਸਣਾ ਪੈਂਦਾ ਵੀ ਅਸੀਂ ਮਾਣ ਸਤਿਕਾਰ ਬਰਕਰਾਰ ਰੱਖਾਂਗੇ। ਜਨਤਾ ਸਭ ਕੁਛ ਜਾਣਦੀ ਹੈ, ਇਸੇ ਲਈ ਜਨਤਾ ਚਾਹੁੰਦੀ ਹੈ ਕਿ ਚੇਂਜ ਹੋਣਾ ਜ਼ਰੂਰੀ ਹੈ, ਕਿਉਂਕਿ ਉਹ ਪੰਚਾਇਤ ਦੇ ਉੱਤੇ ਵਿਸ਼ਵਾਸ ਕਰਦੀ ਹੈ ਅਤੇ ਪੰਚਾਇਤ ਨੂੰ ਪਰਮੇਸ਼ਵਰ ਮੰਨਦੀ ਹੈ ਅਤੇ ਜੋ ਕਹਿੰਦੇ ਵੀ ਸਮਾਜ ਚੁਣ ਕੇ ਲੈ ਕੇ ਆਏਗਾ, ਅਸੀਂ ਉਹਦੇ 'ਤੇ ਮੋਹਰ ਲਾਵਾਂਗੇ। ਅੱਜ ਤੁਸੀਂ ਦੇਖਿਆ ਹੋਊਗਾ ਸੈਂਕੜਿਆਂ ਕਰੋੜਾਂ ਦੇ ਘਪਲੇ ਹੋ ਰਹੇ ਨੇ ਬੁੱਢੇ ਦਰਿਆ ਦੇ ਨਾਂ ਦੇ ਉੱਤੇ, ਔਰ ਬੁੱਢਾ ਦਰਿਆ ਅੱਜ ਵੀ ਬੁੱਢਾ ਦਰਿਆ ਗੰਦੇ ਨਾਲੇ ਦੇ ਰੂਪ 'ਚ ਲੁਧਿਆਣੇ ਸ਼ਹਿਰ 'ਚ ਵਗਦਾ ਆ ਅਤੇ ਉਹਦੇ 'ਚ ਕੋਈ ਸੁਧਾਰ ਨਹੀਂ ਹੋਇਆ ਅਤੇ ਆਮ ਜਨਤਾ ਦੇ ਕਰੋੜਾਂ ਰੁਪਏ ਉਹਦੇ ਵਿੱਚ ਜਾ ਚੁੱਕੇ ਹੈ ਅਤੇ ਜਿਹੜੇ ਕਿਤੇ ਲੱਭ ਹੀ ਨਹੀਂ ਰਹੇ। ਬਹੁਤ ਸਾਰੀਆਂ ਇੱਦਾਂ ਦੀਆਂ ਕੁਰੀਤੀਆਂ ਆ ਜਿਹੜੀਆਂ ਸਮਾਜ ਦੇ ਵਿੱਚ, ਚਾਹੇ ਸਨੈਚਿੰਗ ਲਗਾ ਲਓ, ਚਾਹੇ ਡਰੱਗਸ ਲਗਾ ਲਓ, ਅਤੇ ਅੱਜ ਦਾ ਮਾਹੌਲ ਇੱਦਾਂ ਦਾ ਹੋ ਗਿਆ ਕਿ ਸਿਟੀਜ਼ਨ ਡਰ ਅਤੇ ਸਹਿਮ ਦੇ ਅੰਦਰ ਜ਼ਿੰਦਗੀ ਗੁਜ਼ਾਰ ਰਹੇ ਨੇ। ਜਦੋਂ ਅਸੀਂ ਬਾਜ਼ਾਰ ਦੇ ਵਿੱਚ ਨਿਕਲਦੇ ਹਾਂ, ਸਾਡੀਆਂ ਮਾਵਾਂ ਭੈਣਾਂ ਮਿਲਦੀਆਂ ਨੇ ਅਤੇ ਉਹਨਾਂ ਦੇ ਨਾ ਕੰਨਾਂ ਦੇ ਵਿੱਚ ਕੋਕੇ ਹੁੰਦੇ, ਨਾ ਗਲ ਦੇ ਵਿੱਚ ਚੈਨ ਹੁੰਦੀ ਹੈ। ਉਹਨਾਂ ਦਾ ਕਹਿਣਾ ਇਹੀ ਹੈ ਕਿ ਅਸੀਂ ਆਪਣੀ ਗਹਿਣੇ ਪਾ ਕੇ ਆਪਣੀ ਜਾਨ ਨੂੰ ਕਿਉਂ ਖਤਰਾ ਦਈਏ। ਇਸ ਟਾਈਮ ਦੀਆਂ ਸਰਕਾਰਾਂ ਦੇ ਦਾਅਵੇ ਝੂਠੇ ਨੇ ਅਤੇ ਉਹਦਾ ਜਵਾਬ ਜਨਤਾ ਇਸੇ ਜ਼ਿਮਨੀ ਚੋਣ ਦੇ ਵਿੱਚ ਦੇਵੇਗੀ।
ਤੇ ਸਰ, ਜੇ ਕਿ ਜਿਹੜੇ ਪਹਿਲ ਦੇ ਆਧਾਰ ਤੇ ਅਗਰ ਐਮਐਲਏ ਬਣਦੇ ਹੋ, ਇਲੈਕਸ਼ਨ ਲੋਕ ਵੋਟ ਪਾਉਂਦੇ ਹੋ, ਪਹਿਲ ਦੇ ਆਧਾਰ ਤੇ ਕਿਹੜੇ ਕੰਮ ਹੋਣਗੇ ਤੁਹਾਡੇ?
ਪਹਿਲ ਦੇ ਆਧਾਰ 'ਤੇ ਜਿਹੜੀਆਂ ਪਰੇਸ਼ਾਨੀਆਂ ਇਹੀ ਹੋ ਰਹੀਆਂ ਜੀ, ਮੈਂ ਛੋਟੀ ਜਿਹੀ ਕੌਂਸਟੀਚੁਐਂਸੀ ਦੀ ਗੱਲ ਕਰੂੰਗਾ ਕਿਉਂਕਿ ਮੈਂ ਪੰਜਾਬ ਦੀ ਗੱਲ ਨਹੀਂ ਕਰ ਸਕਦਾ। ਸਭ ਤੋਂ ਪਹਿਲਾਂ ਸੀ C T V surveillance administration ਦੇ ਸਪੋਰਟ ਦੇ ਨਾਲ ਲਵਾਵਾਂਗੇ ਅਤੇ ਸਤਾਰਾਂ ਦੇ ਸਤਾਰਾਂ ਦੇ ਵਾਰਡਾਂ ਦੇ ਵਿੱਚ C C T V control room ਬਣਾਏ ਜਾਣਗੇ, ਉਹ ਵੀ ਐਡਮਿਨਿਸਟ੍ਰੇਸ਼ਨ ਅਤੇ ਪੁਲਿਸ ਦੇ ਸਹਿਯੋਗ ਨਾਲ, ਤਾਂ ਕਿ ਹਰ ਐਕਟੀਵਿਟੀ ਦੇ ਉੱਤੇ ਗੌਰਮੈਂਟ ਦੀ ਪੈਣੀ ਨਜ਼ਰ ਰਵੇ ਅਤੇ ਕੌਂਸਟੀਚੁਐਂਸੀ ਦੇ ਅੰਦਰ ਕੋਈ ਨਾ ਵੜ ਸਕੇ, ਕੋਈ ਚੋਰ, ਕੋਈ ਲੁਟੇਰਾ। ਇਸ ਤੋਂ ਬਾਅਦ ਟਰੈਫਿਕ ਦੀ ਬਹੁਤ ਵੱਡੀ ਸਮੱਸਿਆ ਆ, ਉਹਦਾ ਹੱਲ ਕਰਨ ਦੇ ਲਈ ਪੂਰਾ ਜ਼ੋਰ ਲਾਵਾਂਗੇ। ਬੇਰੁਜ਼ਗਾਰੀ ਬਹੁਤ ਹੋ ਚੁੱਕੀ ਹੈ, ਜੋ ਨੌਕਰੀਆਂ ਤਾਂ ਮੈਂ ਨਹੀਂ ਦਵਾ ਸਕਦਾ, ਲੇਕਿਨ ਬੇਰੁਜ਼ਗਾਰੀ ਦੇ ਵਿੱਚ ਰੁਜ਼ਗਾਰ ਜਨਰੇਟ ਕਰਨ ਦੇ ਲਈ ਮੈਂ ਸਪੋਰਟ ਕਰੂੰਗਾ। ਬਾਕੀ ਤੁਸੀਂ ਦੇਖਿਆ ਹੀ ਹੈ ਕਿ ਚਾਹੇ ਐਲੀਵੇਟਡ ਰੋਡ ਹੋਵੇ, ਚਾਹੇ ਰੈਲ ਰੇਲਵੇ ਸਟੇਸ਼ਨ ਹੋਵੇ, ਚਾਹੇ ਏਅਰਪੋਰਟ ਹੋਵੇ, ਉਹ ਸਾਰੀਆਂ ਹੀ ਸੈਂਟਰ ਦੀਆਂ ਸਕੀਮਾਂ ਆ ਅਤੇ ਪਬਲਿਕ ਦੇ ਟੈਕਸਸ ਦੇ ਨਾਲ ਬਣਦੇ ਨੇ। ਅੱਜ ਅਸੀਂ ਜਾ ਜਾ ਕੇ ਫੋਟੋਆਂ ਖਿਚਾ ਕੇ ਕਿਉਂ ਜਨਤਾ ਨੂੰ ਗੁੰਮਰਾਹ ਕਰ ਰਹੇ ਹਾਂ ਕਿ ਇਹ ਮੈਂ ਬਣਵਾਇਆ, ਇਹ ਮੈਂ ਬਣਵਾਇਆ? ਅਸੀਂ ਮੰਨਦੇ ਹਾਂ ਕਿ ਤੁਸੀਂ ਜ਼ਰੂਰ ਉੱਥੇ ਗੇੜੇ ਲਾਏ ਹੋਣਗੇ, ਪਰ ਪਾਲਿਸੀਆਂ ਸਾਰੀਆਂ ਸੈਂਟਰ ਦੀਆਂ ਆ, ਨਾ ਪੜ੍ਹੇ ਲਿਖੇ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰੋ। ਅੱਜ ਦਾ ਵੋਟਰ ਬਹੁਤ ਸਮਝਦਾਰ ਹੈ।
ਅੱਜ ਭਾਜਪਾ ਦੀ ਵੀ ਟਿਕਟ ਕਲੀਅਰ ਹੋ ਗਈ ਹੈ, ਜੀਵਨ ਗੁਪਤੇ ਨੂੰ ਟਿਕਟ ਦਿੱਤੀ ਹੈ ਭਾਜਪਾ ਨੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਅੱਗੇ ਵੀ ਇਹੀ ਕਹਿਣਾ ਜੀ, ਬਹੁਤ ਅੱਛੇ ਸਾਥੀ ਨੇ ਮੇਰੇ। ਜੀਵਨ ਗੁਪਤਾ ਜੀ ਵੀ ਸਾਡੇ ਭਰਾ ਨੇ, ਕਾਂਗਰਸ ਦੇ ਲੀਡਰ ਵੀ ਸਾਡੇ ਭਰਾ ਨੇ, ਅਕਾਲੀ ਦਲ ਦੇ ਲੀਡਰ ਵੀ ਸਾਡੇ ਭਰਾ ਨੇ ਅਤੇ ਆਮ ਆਦਮੀ ਦੇ ਵੀ ਸਾਡੇ ਭਰਾ ਨੇ। ਹਰ ਵਕਤ ਇਹ ਜਨਤਾ ਦੇ ਲੀਡਰ ਨੇ, ਜਨਤਾ ਦੇ ਨੇਤਾ ਨੇ ਅਤੇ ਜਨਤਾ ਨੇ ਇਹਨਾਂ ਦਾ ਸਹਿਯੋਗ ਦਿੱਤਾ ਹੈ। ਅਤੇ ਅੱਜ ਝੋਲੀ ਅੱਡ ਕੇ ਮੈਂ ਕਹਿੰਦਾ ਵੀ ਜਨਤਾ ਦੀ ਖਾਤਰ ਸਾਡਾ ਸਹਿਯੋਗ ਦੇਣ। ਜੇ ਇੱਦਾਂ ਹੀ ਇਹ ਸੇਵਾ ਕਰਨ ਵਾਲੇ ਹੋਣ ਤੇ ਇਹ ਤਿਆਗ ਦੇ ਦੇਣ ਅਤੇ ਕਹਿਣ ਵੀ ਅਸੀਂ ਵਾਕਈ ਜਨਤਾ ਦੀ ਫੇਵਰ ਦੇ ਵਿੱਚ ਹਾਂ। ਇਹ ਸਾਰੇ ਰਾਜ ਸੱਤਾ ਦੇ ਭੁੱਖੇ ਆ ਅਤੇ ਅੱਗੇ ਦੇਖਦੇ ਆ ਚੱਲ ਕੇ ਕੀ ਕਰਦੇ।
ਠੀਕ।